ਮਾਤਾ ਮਾਤਾ ਬੁੜੀਆਂ ਇਕੱਠੀਆਂ ਆਪਾਂ ਨੌਕਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਨਾ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ, ਅਸੀਂ ਪੁਰਾਣਾ ਵਿਰਸਾ ਯਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਬੱਚੇ ਭੁੱਲ ਚੁੱਕੇ ਆ। ਅਸੀਂ ਸਾਰੇ ਸਾਡੇ ਪ੍ਰਬੰਧਕ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬੀ ਸੱਭਿਆਚਾਰ ਅੱਗੇ ਲਿਆਉਣਾ ਚਾਹੁੰਦੇ ਹਾਂ।
ਬਹੁਤ ਹੀ ਧੰਨਵਾਦ ਤੇ ਲੈਬ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ ਜੀ ਕਿ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਕਵਰ ਕੀਤਾ ਜੀ। ਤੇ ਇਹ ਬੇਨਤੀ ਆ ਜੀ, ਅਸੀਂ ਤਾਂ ਪ੍ਰੋਗਰਾਮ ਨੂੰ ਇਸ ਕਰਕੇ ਅੱਗੇ ਵਧਾ ਰਹੇ ਆ ਜੀ ਕਿ ਸਾਡਾ ਜਿਹੜਾ ਸੱਭਿਆਚਾਰ ਆ ਜੀ, ਉਹ ਖਤਮ ਹੁੰਦਾ ਜਾ ਰਿਹਾ ਜੀ। ਫੋਨਾਂ ਨੇ ਸਾਡੀ ਭੈਣਾਂ ਭਰਾਵਾਂ ਦੇ ਰਿਸ਼ਤੇ ਜਿਹੜੇ ਖਾ ਲਏ ਆ ਜੀ। ਇਸ ਕਰਕੇ ਸਾਡਾ ਉਪਰਾਲਾ ਛੋਟਾ ਜਿਹਾ ਇਹ ਕਿ ਭੈਣਾਂ ਭਰਾਵਾਂ ਦੇ ਪਿਆਰ ਨੂੰ ਵਧਾਇਆ ਜਾਵੇ। ਅੱਗੇ ਭੈਣਾਂ ਆਉਂਦੀਆਂ ਜੀ, ਰੱਖੜੀ ਬੰਨ੍ਹ ਕੇ ਮੁੜ ਜਾਂਦੀਆਂ ਸੀ ਜੀ। ਪਰਦਾ ਹੀ ਜੀ ਦੋ ਦੋ ਸਾਲ ਹੋ ਗਏ ਸਾਨੂੰ ਪ੍ਰੋਗਰਾਮ ਕਰਦਿਆਂ ਨੂੰ। ਇਸ ਕਰਕੇ ਕਰਦੇ ਆ ਕਿ ਇਹ ਭੈਣਾਂ ਜਾਈਆਂ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ, ਕੱਲ੍ਹ ਨੂੰ ਰੱਖੜੀ ਬੰਨਣਗੀਆਂ ਜੀ ਤੇ ਵਾਪਸ ਜਾਣਗੀਆਂ ਤੇ ਸਾਰੀਆਂ ਸਹੇਲੀਆਂ ਸਖੀਆਂ ਨੂੰ ਮਿਲ ਸਕੀਆਂ ਜੀ। ਇਸ ਕਰਕੇ ਇਹਨਾਂ ਰੁੱਖਾਂ ਦੀ ਵੀ ਕਦਰ ਕੀਤੀ ਜਾਊਗੀ ਜੀ ਕਿ ਜਿਨ੍ਹਾਂ ਅਹ, ਰੁੱਖਾਂ ਦੇ ਥੱਲੇ ਅੱਜ ਤੀਆਂ ਲੱਗੀਆਂ ਤੇ ਪੀਂਘਾਂ ਪਾਈਆਂ ਗਈਆਂ। ਇਸ ਕਰਕੇ ਵੀ ਰੁੱਖ ਲਾਉਣ ਵਾਸਤੇ ਤੇ ਪਾਣੀ ਬਚਾਉਣ ਵਾਸਤੇ ਵੀ ਬੇਨਤੀ ਕਰਦੇ ਆ। ਇਸ ਕਰਕੇ ਜੀ ਸੱਭਿਆਚਾਰ ਨੂੰ ਅਸੀਂ ਪ੍ਰਮੋਟ ਕਰਦੇ ਕਰਕੇ ਜੀ ਅੱਗੇ ਲਿਆਉਣਾ ਚਾਹੁੰਦੇ ਆ ਜੀ। ਇਹੀ ਸਾਡਾ ਫੈਸਲਾ ਜੀ, ਤਾਂ ਕਰਕੇ ਹੀ ਇਹ ਪ੍ਰੋਗਰਾਮ ਅਸੀਂ ਕਰਵਾਇਆ ਜੀ।